ਹਾਂਜੀ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਜਿਹਨਾਂ ਭੈਣਾਂ ਦੀਆਂ ਕੁੜਤੀਆਂ ਤੇ ਝੋਲ ਪੈਂਦੀ ਆ, ਮਤਲਬ ਆਪਣੀ ਜਿਹੜੀ ਫਿਟਿੰਗ ਵਾਲੀ ਨਿਸ਼ਾਨੀ ਆ ਬ੍ਰੈਸਟ ਕੋਲ ਤੇ ਆਪਣੇ ਮੋਢਿਆਂ ਕੋਲ। ਕਈ ਵਾਰ ਬਹੁਤ ਸਾਰੇ ਭੈਣਾਂ ਦਾ ਆਉਂਦਾ ਕਿ ਸਾਡੇ ਝੋਲ ਪੈਂਦੀ ਹੈ। ਜਿਹੜੀ ਇਹ ਝੋਲ ਪਾਉਂਦੀ ਹੈ, ਇਹਦੇ ਵਾਸਤੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਆਪਾਂ ਕਿਸ ਤਰ੍ਹਾਂ ਸ਼ਰਟ ਦੀ ਕਟਿੰਗ ਕਰੀਏ। ਦੇਖੋ, ਮੈਂਨੇ ਆਪਣਾ ਕੱਪੜਾ ਲੈ ਲਿਆ। ਕੱਪੜਾ ਲੈ ਕੇ ਉਹਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਦੋਨੇ ਪੱਲਿਆਂ ਨੂੰ ਰੱਖ ਲਿਆ। ਇਹ ਭੈਣੇ ਆਮ ਜਿਹੀ ਗੱਲ ਹੈ, ਸਭ ਦੇ ਇਹੀ ਦਿੱਕਤ ਆਉਂਦੀ ਆ। ਬਾਕੀ ਫਿਟਿੰਗ ਆਪਾਂ ਕਰ ਲੈਂਦੇ ਹਾਂ, ਪਰ ਜਿਹੜੀ ਆਪਣੀ ਬ੍ਰੈਸਟ ਵਾਲੀ ਜਗ੍ਹਾ ਹੈ, ਉਸ ਜਗ੍ਹਾ ਦੇ ਕੋਲ ਅਤੇ ਉਦੋਂ ਥੋੜ੍ਹਾ ਉੱਪਰ ਮੋਢੇ ਵਾਲੀ ਜਗ੍ਹਾ ਕੋਲ ਜਿੱਥੇ ਆਪਣੇ ਪਲੋਈ ਪੈਂਦੀ ਆ, ਉੱਥੇ ਬਹੁਤ ਜ਼ਿਆਦਾ ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਕਈ ਵਾਰ ਉਹ ਬਹੁਤ ਦੇਖਣ ਨੂੰ ਭੈੜਾ ਲੱਗਦਾ ਅਤੇ ਫਿਟਿੰਗ ਬਿਲਕੁਲ ਪ੍ਰੋਪਰ ਨਹੀਂ ਆਉਂਦੀ, ਅਤੇ ਸ਼ਰਟ ਚਾਹੇ ਜਿੰਨੀ ਮਰਜ਼ੀ ਵਧੀਆ ਪਾ ਲਈਏ ਆਪਾਂ, ਉਹਦੇ ਜੇ ਆਪਾਂ ਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਹੈ ਤਾਂ ਉਹ ਬਿਲਕੁਲ ਬੁਰੀ ਲੱਗਦੀ ਹੈ। ਚਲੋ, ਹੁਣ ਆਪਾਂ ਨੇ ਆਪਣੇ ਕੱਪੜੇ ਬਿਲਕੁਲ ਸਹੀ ਕਰ ਲਏ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਣੇ ਇਹ ਝੋਲ ਕਿਉਂ ਪੈਂਦੀ ਆ। ਦੇਖੋ, ਆਪਾਂ ਨੇ ਸਭ ਤੋਂ ਪਹਿਲਾਂ ਤਾਂ ਆਪਣਾ ਤੀਰਾ ਲੈਣਾ। ਤੀਰਾ ਆਪਾਂ ਨੇ ਜਿੰਨਾ ਵੀ ਲੈਣਾ, ਚਾਹੇ 7 ਲੈਣਾ, 6.5 ਲੈਣਾ, ਉਹ ਆਪਾਂ ਨੇ ਜਿਸ ਤਰ੍ਹਾਂ ਦੇ ਆਪਾਂ ਨੇ ਸ਼ਰਟ 'ਤੇ ਕਰ ਰਹੇ ਹਾਂ, ਉਸ ਤਰ੍ਹਾਂ ਮੈਂਨੇ 22.5 ਹਿੱਪ ਬ੍ਰੈਸਟ ਵਾਲੀ ਸ਼ਰਟ ਦੀ ਕਟਿੰਗ ਕਰ ਰਹੀ ਹਾਂ। ਇਹਦਾ ਮੈਂਨੇ 6.5 ਇੰਚ ਤੀਰਾ ਹੀ ਲੈਤਾ। ਨੀਚੇ ਨੂੰ ਆਪਾਂ 7 ਇੰਚ ਤੀਰਾ ਲਵਾਂਗੇ ਮੋਢਾ, ਨੀਚੇ ਨੂੰ ਆਪਾਂ 7 ਇੰਚ ਮੋਢਾ ਲਵਾਂਗੇ। ਤੇ ਹੁਣ ਆਪਾਂ ਕੀ ਕਰਾਂਗੇ, 7 ਇੰਚ ਹੀ ਆਪਾਂ ਇੱਥੋਂ ਲੈ ਲਾਂਗੇ। ਲੈ ਕੇ ਆਪਾਂ ਨੂੰ ਸਿੱਧਾ ਬਿਲਕੁਲ ਸਟੇਟ ਮਿਲਾ ਲਾਂਗੇ ਉੱਪਰ ਆਪਣੇ ਤਿਰੇ ਵਾਲੀ ਨਿਸ਼ਾਨੀ ਦੇ ਨਾਲ। ਮਿਲਾਉਣ ਤੋਂ ਬਾਅਦ ਦੇਖੋ, ਹੁਣ ਆਪਾਂ ਨੇ ਇੱਧਰੋਂ ਆ ਕੇ ਇੱਕ ਚੌਰਸ ਡੱਬਾ ਬਣਾ ਲਿਆ, ਠੀਕ ਹੈ। ਕਈ ਭੈਣਾਂ ਕੀ ਕਰਦੀਆਂ ਹਨ, ਇਸੇ ਦੇ ਨਾਲ ਹੀ ਇਹਨੂੰ ਹੀ ਗੁਲਾਈ ਦੇ ਕੇ ਮੋਢੇ ਦੀ ਕਟਿੰਗ ਕਰ ਦਿੰਦੀਆਂ ਨੇ, ਜਿਹਦੇ ਨਾਲ ਕੀ ਆ, ਝੋਲ ਵੀ ਪੈਣ ਲੱਗ ਜਾਂਦਾ ਅਤੇ ਆਪਾਂ ਨੂੰ ਨੀਚੋਂ ਫਿਟਿੰਗ ਸਹੀ ਨਹੀਂ ਆਉਂਦੀ। ਆਪਾਂ ਨੇ ਕੀ ਕਰਨਾ, ਮੈਂ ਦੱਸਦੀ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਨੇ ਆਪਣੀ ਫਿਟਿੰਗ, ਜਿਵੇਂ ਮੈਂ 22.5 ਦੀ ਫਿਟਿੰਗ ਵਾਲੀ ਬਣਾ ਰਹੀ ਹਾਂ, ਤਾਂ ਮੈਂਨੇ 1 ਇੰਚ ਵੱਧ, ਮਤਲਬ 23.5 ਇੰਚ 'ਤੇ ਨਿਸ਼ਾਨੀ ਲਾ ਲੈਣੀ ਹੈ। 23.5 ਇੰਚ ਦੀ ਨਿਸ਼ਾਨੀ ਲਾ ਲਈ ਬਿਲਕੁਲ ਪ੍ਰੋਪਰ, ਕਿਉਂਕਿ ਹਾਫ ਇੰਚ ਆਪਣਾ ਵਿੱਚ ਆ ਜਾਣਾ। ਹੁਣ ਆਪਾਂ ਲਾਉਂਦੇ ਹਾਂ ਮੇਨ ਗੱਲ। ਮੇਨ ਕੀ ਹੈ, ਇਹਨੂੰ ਆਪਾਂ ਬਿਲਕੁਲ ਗੁਲਾਈ ਨਹੀਂ ਦੇਣੀ। ਆਪਾਂ ਇੱਥੋਂ 1 ਇੰਚ ਅੰਦਰ ਨੂੰ ਨਿਸ਼ਾਨੀ ਲਾਵਾਂਗੇ। ਦੇਖੋ, 7 ਲਾਇਆ ਤੀ ਨਾ ਆਪਾਂ, 1 ਇੰਚ ਅੰਦਰ ਨੂੰ, ਮਤਲਬ 6.5 ਲਾਇਆ ਤੀ, 5.5 ਤੇ, ਮਤਲਬ ਇੱਧਰਲੀ ਸਾਈਡ ਤੋਂ 5.5 ਤੇ ਨਿਸ਼ਾਨੀ ਲਾ ਲਈ। ਹੁਣ ਆਪਾਂ ਉਹਨੂੰ ਕੀ ਕਰਾਂਗੇ, ਨਿਸ਼ਾਨੀ ਲਾ ਕੇ ਸਿੱਧਾ, ਇੱਕ ਮਿੰਟ, ਮੇਰਾ ਕੈਮਰਾ ਸਹੀ ਨਹੀਂ ਹੈਗਾ, ਮੈਂ ਕੈਮਰਾ ਸਹੀ ਕਰਦਾ, ਫਿਰ ਮੈਂ ਤੁਹਾਨੂੰ ਦੱਸਦੀ ਹਾਂ।
ਦੇਖੋ, ਜਿਹੜੀ ਆਪਾਂ ਨੀਚੇ ਨੂੰ ਲਾਈ ਸੀ 6.5, ਉੱਪਰ ਤੀਰਾ ਲਾਇਆ ਤੀ, 6.5 ਹੀ ਨੀਚੇ ਲਾਇਆ ਤੀ, ਲਾ ਕੇ ਆਪਾਂ ਨੇ ਮਿਲਿਆ ਤੀ। ਹੁਣ ਆਪਾਂ ਕੀ ਕਰਾਂਗੇ, ਇੱਥੋਂ 1 ਇੰਚ ਅੰਦਰ ਵਾਲੀ ਸਾਈਡ, ਜਿੱਧਰ ਆਪਾਂ ਗਲਾ ਜੜਦੇ ਹਾਂ ਉਸ ਸਾਈਡ 1 ਇੰਚ ਅੰਦਰ ਨੂੰ ਲਾ ਕੇ, ਤੇ ਹੁਣ ਆਪਾਂ ਲਾ ਕੇ 1 ਇੰਚ ਅੰਦਰ ਨੂੰ ਕਰਕੇ ਉੱਪਰ ਤੀਰੇ ਵਾਲੀ ਨਿਸ਼ਾਨ ਦੇ ਨਾਲ ਮਿਲਾ ਲਾਂਗੇ ਤਿਰਛਾ। ਦੇਖੋ, ਇਹ ਆਪਾਂ ਨੇ ਕੀ ਆ, ਤਿਰਛਾ ਮਿਲਾ ਲਿਆ। ਇੱਧਰੋਂ ਆਪਾਂ ਨੇ 5.5 ਇੰਚ ਤੇ ਨਿਸ਼ਾਨੀ ਲਾ ਕੇ ਇਹਨੂੰ ਤਿਰਛਾ ਮਿਲਾ ਲਿਆ 1 ਇੰਚ, ਮਤਲਬ ਮੋਢੇ ਵਾਲੇ ਤੋਂ 1 ਇੰਚ ਅੰਦਰਲੀ ਸਾਈਡ। ਦੇਖੋ, ਹੁਣ ਆਪਾਂ ਨੇ ਜਿਹੜੀ ਆਪਾਂ ਨੇ ਨਿਸ਼ਾਨੀ ਲਾਉਣੀ ਆ, ਉਹ ਕਈ ਵਾਰ ਆਪਾਂ ਅੰਦਰਲੇ ਖੁੰਝੇ ਨਾਲ ਲਾ ਦਿੰਦੇ ਹਾਂ, ਨਹੀਂ ਇਹ ਵਾਲੇ ਨਾਲ ਨਹੀਂ, ਇਹਦੇ ਨਾਲ ਬਿਲਕੁਲ ਨਹੀਂ ਲਾਉਣੀ। ਆਪਾਂ ਨੇ ਜਿਹੜੀ ਆਪਾਂ ਨੇ 1 ਇੰਚ ਵਧਾ ਕੇ ਲਾਈ ਆ, ਉਹਦੇ 'ਤੇ ਆਪਾਂ 1.5 ਇੰਚ ਲਾ ਲਾਂਗੇ, 1.5 ਇੰਚ ਨਿਸ਼ਾਨੀ ਲਾ ਦਾਂਗੇ, ਠੀਕ ਹੈ। ਇਹ ਨਿਸ਼ਾਨੀ ਲਾ ਕੇ ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਫਿਟਿੰਗ ਵਾਲੀ ਨਿਸ਼ਾਨੀ ਆ ਉੱਥੋਂ 2.5 ਇੰਚ 'ਤੇ ਨਿਸ਼ਾਨੀ ਲਾ ਦੇਣੀ ਆ, ਅਤੇ ਉੱਪਰੋਂ ਜਿਹੜੀ ਤੀਰੇ ਵਾਲੀ ਨਿਸ਼ਾਨੀ ਆ, ਤੀਰੇ ਵਾਲੀ ਮੋਢੇ ਵਾਲੀ ਤੋਂ ਆਪਾਂ ਨੇ 2.5 ਇੰਚ ਉੱਪਰੋਂ ਲਾ ਲੈਣੀ ਆ। ਇਹਨਾਂ ਦੋਨਾਂ ਦੇ ਵਿੱਚ ਵਿੱਚ ਆਪਾਂ ਨੇ ਕੀ ਹੈ, ਗੁਲਾਈ ਦੇਣੀ ਆ। ਦੇਖੋ, ਇਸ ਤਰ੍ਹਾਂ ਆਪਾਂ ਨੇ ਕੀ ਹੈ, ਇਹਨੂੰ ਗੁਲਾਈ ਦੇਣੀ ਆ। ਫਿਰ ਆਪਾਂ ਨੇ ਮੋਢੇ ਦੀ ਕਟਿੰਗ ਕਰਨੀ ਆ। ਇਸ ਤਰ੍ਹਾਂ ਕਰਨ ਨਾਲ ਨਾ ਤਾਂ ਭੈਣੇ ਕੋਈ ਵੀ ਝੋਲ ਪਊਗੀ, ਨਾ ਹੀ ਕਿਤੇ ਕੱਪੜਾ ਇਕੱਠਾ ਹੋਊਗਾ। ਤੁਸੀਂ ਟਰਾਈ ਕਰਕੇ ਦੇਖਿਓ, ਇਹ 100% ਸਹੀ ਤਰੀਕਾ ਕਟਿੰਗ ਦਾ। ਮੈਨੇ ਤਾਂ ਅੱਜ ਤੋਂ ਪਹਿਲਾਂ ਮੈਂ ਹਜ਼ਾਰਾਂ ਹੀ ਸੂਟ ਸੀਤੇ ਅਤੇ ਮੈਂ ਇਹੀ ਹਿਸਾਬ ਨਾਲ ਪਹਿਲਾਂ ਮੈਂ ਵੀ ਇਹ ਗਲਤੀ ਕਰਦੀ ਤੀ ਅਤੇ ਮੈਨੂੰ ਵੀ ਇਹੀ ਦਿੱਕਤ ਆਉਂਦੀ ਸੀ। ਹੁਣ ਦੇਖੋ, ਮੈਨੇ ਇਹ ਵਾਲੀ ਕਟਿੰਗ ਲਾਈ ਆ ਅਤੇ ਇਹ ਕਟਿੰਗ ਨਾਲ ਮੇਰਾ ਬਿਲਕੁਲ ਸਹੀ ਆਉਂਦਾ। ਇਹ ਵਾਲੇ ਖੁੰਝੇ ਤੋਂ ਨਹੀਂ, ਅੰਦਰਲੇ ਖੁੰਝੇ ਤੋਂ ਇੱਥੋਂ ਆਪਾਂ ਨੇ 1.5 ਇੰਚ ਲਾਇਆ ਅਤੇ ਇਹਨੂੰ ਉੱਪਰ ਮਿਲਾਉਣ ਤੋਂ ਬਾਅਦ ਗੁਲਾਈ ਦਿੱਤੀ ਹੈ, ਠੀਕ ਹੈ। ਇਹ ਆਪਾਂ ਉਰੋਂ 2.5 ਇੰਚ ਲਾਈ ਸੀ, ਉੱਪਰੋਂ ਵੀ ਆਪਾਂ 2.5 ਇੰਚ ਲਾਈ ਤੀ, ਅਤੇ 3 ਵੀ ਲਾ ਸਕਦੇ, ਮਤਲਬ 2.5 3 ਦੋਨਾਂ ਦੇ ਵਿੱਚ ਵਿੱਚ ਲਾ ਸਕਦੇ ਹਾਂ। ਅਤੇ ਬਚਾ ਲਓ ਆਪਾਂ ਨੇ ਨਿਸ਼ਾਨ। ਜੇ ਕਿਸੇ ਨੂੰ ਮੋਢਾ ਵੱਡਾ ਲੱਗਦਾ ਉੱਪਰੋਂ 3 ਲਾ ਲਓ, ਨਹੀਂ ਤਾਂ 2.5 'ਤੇ ਬਿਲਕੁਲ ਸਹੀ ਆ ਜਾਊ। ਹੁਣ 1.5 ਇੰਚ ਆਪਾਂ ਇੱਥੋਂ ਲਾਈ ਆ, ਲਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਗੁਲਾਈ ਦੇ ਦਾਂਗੇ, ਬਿਲਕੁਲ ਪਰਫੈਕਟਲੀ ਗੁਲਾਈ ਦੇ ਦਾਂਗੇ ਉੱਪਰ ਤੱਕ। ਦੇਖੋ, ਹੁਣ ਆਪਣੀ ਬਿਲਕੁਲ ਸਹੀ ਨਿਸ਼ਾਨੀ ਲੱਗੀ ਆ, ਠੀਕ ਹੈ। ਇਹ ਇੱਕ ਆਪਾਂ ਹੋਰ ਛੋਟੀ ਜਿਹੀ ਗੱਲ ਹੈ, ਜਿਹੜਾ ਆਪਾਂ ਉੱਪਰੋਂ ਮੋਢੇ ਕੋਲ ਰੱਖਦੇ ਹਾਂ, ਇਹਨੂੰ ਆਪਾਂ ਹਾਫ ਇੰਚ ਡਾਊਨ ਕਰ ਦਾਂਗੇ। ਇਹਦੇ ਨਾਲ ਕਿ ਮੋਢੇ ਨੂੰ ਹਲਕਾ ਕਸਾਅ ਵੀ ਪੈਂਦਾ, ਜਿਹੜਾ ਆਪਣਾ ਕੱਪੜਾ ਇਕੱਠਾ ਹੁੰਦਾ ਥੋੜ੍ਹਾ ਜਿਹਾ ਇਹਦੇ ਨਾਲ ਵੀ ਘੱਟ ਜਾਂਦਾ। ਹੁਣ ਮੈਂ ਤੁਹਾਨੂੰ ਕਟਿੰਗ ਕਰਕੇ ਦੱਸੂਗੀ। ਆਪਾਂ ਉੱਪਰਲੇ ਦੋਨੋਂ ਪੱਲਿਆਂ ਦੀ ਕਰ ਦਾਂਗੇ।
ਫਸਟ ਪੱਲੇ ਦੀ ਦੋ ਕੱਪੜੇ ਲੈ ਕੇ ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਨਿਚਲੇ ਜਿਹੜਾ ਆਪਣਾ ਬੈਕ ਵਾਲਾ ਪੱਲਾ, ਉਹਨੂੰ ਛੱਡ ਦਾਂਗੇ। ਦੇਖੋ, ਇਸ ਤਰ੍ਹਾਂ ਕਟਿੰਗ ਕਰਕੇ ਆਪਾਂ ਜਿਹੜੀ ਹਾਫ ਇੰਚ ਦੀ ਉੱਪਰ ਹਲਕੀ ਜਿਹੀ ਡਾਊਨ ਦੀ ਨਿਸ਼ਾਨੀ ਲਾਈ ਤੀ, ਉਹਨੂੰ ਵੀ ਕੀ ਹੈ, ਕੱਟ ਦਾਂਗੇ। ਦੇਖੋ, ਚਲੋ, ਇਹ ਹੁਣ ਆਪਣੀ ਫਰੰਟ ਪੱਲੇ ਦੀ ਬਿਲਕੁਲ ਪਰਫੈਕਟ ਕਾਟ ਪਈ ਆ। ਤੁਸੀਂ ਟਰਾਈ ਕਰਕੇ ਦੇਖਿਓ, ਇਹ ਬਿਲਕੁਲ ਸਹੀ ਆਊਗੀ। ਹੁਣ ਆਪਾਂ ਕਰਦੇ ਹਾਂ ਬੈਕ ਵਾਲੇ ਪੱਲੇ ਦੀ ਗੱਲ। ਜਿਹੜੀ ਬੈਕ ਵਾਲੇ ਪੱਲੇ ਪਿੱਛੇ ਕਈ ਵਾਰ ਆਪਣੇ ਬੈਕ ਸਾਈਡ ਵੀ ਕੱਪੜਾ ਜਿਹਾ ਇਸ ਤਰ੍ਹਾਂ ਇਕੱਠਾ ਹੁੰਦਾ, ਉਹਦੇ ਵਾਸਤੇ ਮੈਂ ਤੁਹਾਨੂੰ ਦੱਸਦੀ ਹਾਂ ਟ੍ਰਿਕ। ਅਤੇ ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਫਿਟਿੰਗ ਲਾਈ ਤੇ 23.5, ਮਤਲਬ 22.5 ਲਾਉਣੀ ਸੀ, ਆਪਾਂ 23.5 ਤੇ ਲਾਈ ਤੀ। ਉੱਥੋਂ ਆਪਾਂ ਨੇ ਜਿਹੜੀ ਆਪਣੀ ਫਿਟਿੰਗ ਵਾਲੀ ਇੱਧਰੋਂ ਮੋਢੇ ਵਾਲੀ ਲਾਈ ਤੀ, ਉਹਨੂੰ ਹਾਫ ਕਰ ਲਿਆ। ਕਈ ਭੈਣਾਂ ਕੀ ਕਰਦੇ ਨੇ, ਇਹਨੂੰ ਇਸ ਤਰ੍ਹਾਂ ਚੌਰਸ ਮਿਲਾ ਕੇ ਇਸ ਤਰ੍ਹਾਂ ਹਲਕੀ ਗੁਲਾਈ ਦੇ ਦਿੰਦੇ ਨੇ। ਬਿਲਕੁਲ ਗਲਤ ਹੈ, ਇਹਦੇ ਨਾਲ ਕੱਪੜਾ ਬਹੁਤ ਖਰਾਬ ਹੁੰਦਾ, ਜਿੰਨਾ ਪਿੱਛੇ ਬਹੁਤ ਜ਼ਿਆਦਾ ਇਕੱਠਾ ਹੋਣ ਲੱਗ ਜਾਂਦਾ। ਨਾ ਹੀ ਇਸ ਨੂੰ ਐਸਟੀਮੇਟ ਨਾਲ ਲਾਉਣਾ। ਦੇਖੋ, ਇਹਨੂੰ ਮੈਂ ਤੁਹਾਨੂੰ ਦੱਸਿਆ ਵੀ ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਫਿਟਿੰਗ ਵਾਲੀ ਨਿਸ਼ਾਨੀ ਕੋਲੋਂ ਹਾਫ ਕਰ ਲਿਆ। ਹਾਫ ਕਰਕੇ ਜਿਹੜੀ ਨਿਸ਼ਾਨੀ ਆਈ ਹੈ, ਉਹਨੂੰ ਆਪਾਂ ਉੱਪਰ ਸਿਰੇ ਇਹਦੇ ਨਾਲ ਮਿਲਿਆ ਤੇ, ਠੀਕ ਹੈ। ਮਿਲਿਆ ਕੇ ਇੱਥੋਂ ਆਪਾਂ ਨੇ 1.25 ਇੰਚ ਦਾ ਰੱਖ ਲਾਂਗੇ। 1.25 ਇੰਚ ਦੀ ਮਾਰਜਨ ਰੱਖ ਕੇ ਤੇ ਹੁਣ ਆਪਾਂ ਇਹਨੂੰ ਉਰੋਂ 1 ਇੰਚ ਦਾ, ਜਿਹੜੀ ਆਪਣੀ ਨਿਸ਼ਾਨੀ ਲਾਈ ਹੋਈ ਤੇ ਉਹ ਤੋਂ 1 ਇੰਚ ਅੰਦਰ ਨੂੰ ਲਾ ਲਾਂਗੇ। ਲਾ ਕੇ ਇਹਨੂੰ ਹਲਕੀ ਜਿਹੀ ਕੀ ਹੈ, ਗੁਲਾਈ ਦੇ ਦਾਂਗੇ। ਦੇਖੋ, ਇਸ ਤਰ੍ਹਾਂ ਇਹਦੇ ਨਾਲ ਆਪਣਾ ਜਿਹੜਾ ਬੈਕ ਵਾਲਾ ਪੱਲਾ, ਉਹਦੀ ਬਹੁਤ ਵਧੀਆ ਕਟਿੰਗ ਹੁੰਦੀ ਆ ਮੋਢੇ ਦੀ ਤੇ ਨਾ ਹੀ ਕੋਈ ਝੋਲ ਪੈਂਦਾ। ਦੇਖੋ, ਐਨ ਸਹੀ ਤਰੀਕੇ ਨਾਲ ਇਹ ਕਟਿੰਗ ਹੋ ਰਹੀ ਆ। ਇਸ ਤਰ੍ਹਾਂ ਤੁਸੀਂ ਇਹਨੂੰ ਇੰਚ ਦਾ ਵੀ ਰੱਖ ਸਕਦੇ ਹੋ। ਅਗਰ ਆਪਾਂ ਉਹ ਆਪਾਂ ਆਪ ਦੇਖਣਾ ਆਪਾਂ ਨੇ ਬਰੈਸਟ ਦਾ ਸਾਈਜ਼ ਕਿਸ ਤਰ੍ਹਾਂ ਰੱਖਿਆ, ਉਸੇ ਤਰ੍ਹਾਂ ਹੀ ਆਪਾਂ ਨੇ ਬੈਕ ਵਾਲੇ ਨੂੰ, ਜਿਵੇਂ ਆਪਾਂ ਫਰੰਟ ਵਾਲੇ ਦੀ ਹਲਕੀ ਡਾਊਨ ਕਰੀ, ਤਿਵੇਂ ਆਪਾਂ ਇਹਨੂੰ ਵੀ ਡਾਊਨ ਕਰਾਂਗੇ, ਠੀਕ ਹੈ। ਇਹ ਬਿਲਕੁਲ ਪਰਫੈਕਟ ਕਟਿੰਗ ਆਊਗੀ। ਦੇਖੋ, ਇਹ ਤੁਸੀਂ ਹੁਣ ਪਿੱਛੇ ਪੱਲੇ ਨੂੰ ਇੰਚ, 1.5 ਇੰਚ, 1.25 ਇੰਚ, ਪੌਣਾ ਇੰਚ ਜਿੰਨਾ ਵੀ ਰੱਖਣਾ, ਉਹ ਤੁਸੀਂ, ਮੈਂ ਤੁਹਾਨੂੰ ਇੱਕ ਦਿਨ ਤੇਰੀ ਦੀ ਦੱਸਾਂਗੀ।